ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟਾਂ ਖੋਹਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਰੇਗਾ ਮਜ਼ਦੂਰਾਂ ਦੇ ਪੈਸੇ ਖਾਣੇ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ। ਆਮ ਆਦਮੀ ਪਾਰਟੀ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੇ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦਾ ਕਾਲਾ ਸਿਆਪਾ, ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ, ਪਿੰਡ ਦੋਨਾ ਤੇਲੂਮਲ ਤੋਂ ਬਿਲੋਂਗ ਕਰਦੇ ਹਾਂ ਤੇ ਮੇਰੀ ਮਿਸਿਸ ਦੇ ਘੱਟੋ ਘੱਟ ਡੇਢ ਸਾਲ ਹੋ ਗਿਆ ਕੰਮ ਕਰਦਿਆਂ ਨੂੰ, ਅਜੇ ਤੱਕ ਪੈਸਾ ਇੱਕ ਨਹੀਂ ਆਇਆ। ਪਹਿਲਾਂ ਸਾਡੇ ਡਾਕੂਮੈਂਟ ਸੀਗੇ ਫੱਤੇ ਵਾਲੇ ਠਾੜ 'ਚ, ਉਦੋਂ ਅੱਠ ਸੌ ਰੁਪਈਆ ਇੱਕ ਵਾਰੀ ਆਇਆ ਸੀ, ਪੰਜ ਵਾਰੀ ਕੰਮ ਕੀਤਾ ਸੀ ਉਦੋਂ ਵੀ। ਉਸ ਤੋਂ ਬਾਅਦ ਇੱਧਰ ਕੰਮ ਕੀਤਾ ਹੈ, ਅਜੇ ਤੱਕ ਪੈਸਾ ਕੋਈ ਨਹੀਂ। ਡੇਢ ਸਾਲ ਤੋਂ ਕੰਮ ਕਰ ਰਹੇ ਹਾਂ, ਦੋ ਸਾਲ ਤੋਂ, ਅਜੇ ਤੱਕ ਪੈਸਾ ਕੋਈ ਨਹੀਂ ਆਇਆ। ਸਾਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਸਾਨੂੰ, ਹਾਂਜੀ?
ਅੱਜ ਕਿੱਥੇ ਆਏ ਹੋਏ? ਅੱਜ ਕਿੱਥੇ ਆਏ?
ਅੱਜ ਮਮਦੋਟ ਆਏ ਹਾਂ ਜੀ, ਬਲਾਕ 'ਚ। ਵੀਡੀਓ ਵੀਡੀਓ ਸਾਹਿਬ ਨੂੰ ਆਏ ਹਾਂ ਅਸੀਂ, ਵੀਡੀਓ ਸਾਹਿਬ ਸੀਗੇ, ਉਸ ਤੋਂ ਬਾਅਦ ਉਹ ਚਲੇ ਗਏ। ਰੋਕਿਆ ਵੀ ਪਰ ਰੁਕੇ ਨਹੀਂ ਉਹ, ਪਰ ਸਾਡੀਆਂ ਮੁਸ਼ਕਲਾਂ ਸੁਣਨ ਤੋਂ ਇਨਕਾਰ ਹੀ ਕਰਦੇ ਨੇ ਹਮੇਸ਼ਾ, ਕੰਮ ਵੀ ਸਾਡੇ ਨਹੀਂ ਕਰਦੇ। ਜੈ ਭੀਮ, ਜੈ ਭਾਰਤ।
ਹਾਂਜੀ, ਤੁਸੀਂ।
ਪਿੰਡ ਬੁੱਧ ਢੰਡੀ ਜੀ, ਪਿੰਡ ਢੰਡੀ ਰਹਿਣ ਵਾਲਾ, ਮਮਦੋਟ ਆਏ ਜੀ ਆ। ਪੱਪੂ ਸਿੰਘ ਜੀ।
ਬਲਾਕ ਚ ਆਏ?
ਆਮ ਬਲਾਕ ਚ ਆਏ ਮਮਦੋਟ।
ਸਮੱਸਿਆ ਕੀ ਹੈ?
ਪੈਸੇ ਨਹੀਂ ਆਉਂਦੇ ਜੀ।
ਕਿੰਨੀ ਦੇਰ ਹੋ ਗਈ?
ਅੱਗੇ ਹੋ ਗਏ ਛੇ ਸੱਤ ਮਹੀਨੇ, ਪਹਿਲਾਂ ਕੰਮ ਕੀਤਾ ਵਾ ਨਰੇਗਾ ਦੇ, ਕੋਈ ਪੈਸਾ ਹੀ ਨਹੀਂ ਆਇਆ।
ਕਿੰਨੇ?
ਹਾਂਜੀ, ਕੰਮ ਹੁਣ ਕਿੰਨੇ ਕੰਮ ਹੁਣ ਮਿਲੇ ਨੂੰ ਕਿੰਨਾ ਚਿਰ ਹੋ ਗਿਆ?
ਹੋ ਗਏ ਚਾਰ ਪੰਜ ਮਹੀਨੇ।
ਚਾਰ ਪੰਜ ਮਹੀਨੇ ਦਾ ਕੰਮ ਮੰਗ ਰਹੇ ਹੋ, ਮਿਲਦਾ ਨਹੀਂ ਹੈ?
ਹਾਂ, ਨਹੀਂ ਆਏ ਪੈਸੇ ਮੇਰੇ, ਆਏ ਨਹੀਂ, ਪਤਾ ਨੀ ਕਿੱਧਰ ਗਏ।
ਠੀਕ ਹੈ। ਹਾਂਜੀ, ਤੁਸੀਂ ਕੁਝ ਬੋਲਣਾ ਜੀ?
ਹਾਂਜੀ, ਮੇਰਾ ਮਜ਼ਦੂਰਾਂ ਦਾ ਕਾਰਡ ਬੰਦ ਕੀਤਾ ਗਿਆ, ਜੋਬ ਕਾਰਡ ਜੀ।
ਅੱਛਾ।
ਨਾਮ ਮੁਖਤਿਆਰ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਲੱਖਾ ਜੀ।
ਅੱਛਾ, ਲੱਖਾ ਜੀ ਤੋਂ।
ਬਲਾਕ ਮਮਦੋਟ ਜੀ, ਵੀਡੀਓ ਦਫ਼ਤਰ।
ਅੱਛਾ, ਤੁਸੀਂ ਅੱਜ ਆਏ ਹੋ?
ਹਾਂਜੀ।
ਤੁਹਾਡਾ ਜਿਹੜਾ ਜੌਬ ਕਾਰਡ ਹੈਗਾ ਉਹ ਬੰਦ ਨਹੀਂ ਬੰਦ ਕੀਤਾ ਗਿਆ?
ਬੰਦ ਕੀਤਾ ਗਿਆ।
ਜਿਹੜੇ ਤਗੜੇ ਬੰਦੇ ਹੋਣਗੇ ਉਹਨਾਂ ਦਾ ਚਾਲੂ ਹੋਊਗਾ।
ਹਾਂਜੀ, ਉਹਨਾਂ ਦਾ ਚੱਲ ਰਿਹਾ।
ਹੈ ਨਾ, ਇਹ ਆ ਭ੍ਰਿਸ਼ਟਾਚਾਰੀ ਅਫਸਰਾਂ ਦੀ ਆਦਤ ਆ। ਹਾਂਜੀ, ਹੋਰ ਕੋਈ ਕੌਣ ਬੋਲਣ ਵਾਲਾ ਹੈ?
ਬੋਲੋ ਬਈ। ਕੰਮ ਹੋਣਾ ਜਿੰਨੇ
ਦੱਸੋ
ਬੋਲੋ, ਜਿਹੜਾ ਆਂਦਾ ਬੋਲੋ।
ਜਿਹਦੇ ਪੈਸੇ ਉਹ ਬੋਲੋ, ਦੱਸੋ ਉਹਨੂੰ ਜਿਹਨੂੰ ਕੰਮ ਨਹੀਂ ਮਿਲਿਆ। ਉੱਚੀ ਬੋਲਿਆ, ਮੈਂ ਫਿਰ ਦੋ ਤਿੰਨ ਨਾਰੇ ਮਾਰ ਦੇਣਾ, ਠੀਕ ਹੈ? ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਪ੍ਰਸ਼ਾਸਨ ਦਾ ਕਰੋ ਸਿਆਪਾ! ਨਰੇਗਾ ਪ੍ਰਸ਼ਾਸਨ ਨੂੰ ਰੱਜ ਕੇ ਪਿੱਟੋ! ਬੀਬੀਆਂ ਵੀ ਪਿੱਟਣ ਹਾਏ ਹਾਏ, ਵੀਰ ਵੀ ਪਿੱਟਣ ਹਾਏ ਹਾਏ! ਭ੍ਰਿਸ਼ਟਾਚਾਰੀ ਬੰਦ ਕਰੋ! ਨਰੇਗਾ ਮਜ਼ਦੂਰਾਂ ਦਾ ਪੈਸਾ ਲੁੱਟਣਾ ਬੰਦ ਕਰੋ!
ਆਪਣੇ ਵਿੱਚ ਫਾਜ਼ਿਲਕਿਆਂ ਦੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ, ਪਿੰਡ ਖੰਬੇ ਤੋਂ ਗੁਰਮੀਤ ਕੌਰ, ਮਨਜੀਤ ਕੌਰ ਨਾਮ ਆ ਰਿਹਾ ਹੈ, ਫਾਜ਼ਿਲਕਿਆਂ ਤੋਂ ਗੁਰਮੀਤ ਕੌਰ, ਪਿੰਡ ਖੰਭਿਆਂ ਤੋਂ, ਬੇਨਤੀ ਆ ਵੀ ਆਪਣੇ ਵਿਚਾਰ ਦੋ ਰੱਖਣੀ। ਆ ਜਾ, ਕੋਈ ਨਹੀਂ, ਗਲਾ ਖਰਾਬ ਕੁਛ ਨਹੀਂ, ਹਾਜ਼ਰੀ ਤਾਂ ਲਵਾ ਦਿਓ, ਐਂ ਕਰੀ ਜਾਇਆ ਜੀ। ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਗੁਰਮੀਤ, ਪਿੰਡ ਖੰਭਾ, ਬਲਾਕ ਮਮਦੋਟ 'ਚ ਅੱਜ ਅਸੀਂ ਕੁਝ ਕੰਮ ਦੀਆਂ ਮੁਸ਼ਕਲਾਂ ਜਿਹੜੀਆਂ ਸਾਨੂੰ ਆ ਰਹੀਆਂ, ਉਹਨਾਂ ਦੇ ਸਿਲਸਿਲੇ 'ਚ ਅਸੀਂ ਅੱਜ ਇਕੱਠ ਕੀਤਾ ਸੀਗਾ ਇੱਥੇ, ਕਿ ਜਿਹੜੇ ਸਾਨੂੰ ਦੇਖਿਆ ਜਦੋਂ ਵੀਡੀਓ ਨੇ ਕਿ ਮੀਟਿੰਗ ਵਾਸਤੇ ਇਕੱਠ ਕਰ ਰਹੇ ਮਜ਼ਦੂਰ, ਅਤੇ ਉਹਨਾਂ ਨੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਉਹ ਮਤਲਬ ਕਿ ਚਲੇ ਗਏ। ਜੈ ਭੀਮ, ਜੈ।
ਹਾਂਜੀ, ਹੋਰ ਕੋਈ ਵੀ ਬੋਲਣਾ ਚਾਹੁੰਦਾ ਹੈ? ਐਨੂੰ ਧਿਆਨ ਕਰਿਓ, ਸਾਡੇ ਵਿੱਚ ਰਜਿੰਦਰ ਭਾਜੀ ਵੀ ਪਹੁੰਚੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਸੰਵਿਧਾਨ ਬਾਰੇ ਥੋੜ੍ਹਾ ਜਿਹਾ ਦੋ ਲਾਈਨਾਂ ਪਾਓ। ਵੈਸੇ ਤਾਂ ਉਹ ਮਨਰੇਗਾ ਮਜ਼ਦੂਰ ਨਹੀਂ ਹੈਗੇ, ਲੇਕਿਨ ਉਹ ਪਾਰਟੀ ਦੇ ਆਗੂ ਜ਼ਰੂਰ ਹੈਗੇ ਆ। ਮੈਂ ਬੇਨਤੀ ਕਰੂੰਗਾ ਕਿ ਜਿੰਨੇ ਵੀ ਮੇਰੇ ਵਰਕਰ ਸਾਥੀ ਆ, ਚਾਹੇ ਉਹ ਪਿੰਡਾਂ ਚੋਂ ਨਹੀਂ ਆਏ, ਚਾਹੇ ਦੂਸਰੇ ਬਲਾਕਾਂ ਦੇ ਆ, ਚਾਹੇ ਦੂਸਰੇ ਤੀਸਰੇ ਜ਼ਿਲ੍ਹੇ ਦੇ ਹੋ ਸਕਦੇ ਆ, ਸਾਰਿਆਂ ਨੂੰ ਬੇਨਤੀ ਆ ਕਿ ਵੇਖੋ, ਸਾਡੀ ਕਮਜ਼ੋਰੀ ਇਹ ਆ, ਬੁੱਢੇ ਅੱਗੇ ਆਓ, ਸਾਡੀ ਇਹ ਕਮਜ਼ੋਰੀ ਇਹ ਆ ਕਿ ਜਿਹੜਾ ਤੁਹਾਡਾ ਸੰਵਿਧਾਨ ਮੁਤਾਬਕ ਚੁਣਿਆ ਹੋਇਆ ਹਲਕਾ ਇੰਚਾਰਜ ਆ, ਉਹਨਾਂ ਨੂੰ ਆਪਾਂ ਆਪਣੀ ਪੂਰੀ ਗੱਲ ਦੱਸ ਹੀ ਨਹੀਂ ਸਕਦੇ, ਸਾਡੇ ਦੁੱਖ ਕੀ ਆ, ਸਾਡੀਆਂ ਤਕਲੀਫਾਂ ਕੀ ਆ, ਤਾਂ ਫਿਰ ਅਸੀਂ ਕੁਛ ਲੈ ਵੀ ਨਹੀਂ ਸਕਦੇ।
ਨਹੀਂ ਨਹੀਂ ਨਹੀਂ, ਨਹੀਂ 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 ਡਿੱਗਣਾ, ਟੈਨਸ਼ਨ ਨਾ ਲਓ, ਟੱਚ ਨਾ ਕਰੋ।
ਮੈਂ ਪੁੱਛਣਾ ਚਾਹੂੰਗਾ ਕਿ ਭਾਈ ਸਾਹਿਬ ਜੀ, ਆਪਾਂ ਕਦੀ ਡਾਕਟਰ ਕੋਲੇ ਕੌਣ ਕੌਣ ਗਏ ਆ? ਸਾਰੇ ਜਾਂਦੇ ਆ। ਕਦੀ ਐਵੇਂ ਹੋਇਆ ਕਿ ਡਾਕਟਰ ਨੂੰ ਦੁੱਖ ਤਾਂ ਦੱਸਿਆ ਨਹੀਂ ਹੈ, ਬਾਹਰ ਰੋਡ ਦੇ ਉੱਤੇ ਹੀ ਖੜੇ ਆ, ਉਹਦੇ ਗੇਟ ਤੇ ਹੀ, ਤੇ ਭੱਜਿਆ ਆ ਡਾਕਟਰ, ਉਹਨੇ ਟੀਕਾ ਫੜਿਆ ਤੇ ਲਾ ਦਿੱਤਾ? ਨਹੀਂ ਐਵੇਂ ਹੋਇਆ? ਕਦੀ ਨਹੀਂ ਹੋਇਆ? ਅੱਛਾ, ਕਦੀ ਐਵੇਂ ਹੋਇਆ ਕਿ ਕਰਿਆਨੇ ਵਾਲੀ ਦੁਕਾਨ ਤੇ ਆਪਾਂ ਸਾਰੇ ਇਕੱਠੇ ਹੋ ਕੇ ਖੜ੍ਹ ਜਾਈਏ ਤੇ ਉਹ ਵੇਖ ਕੇ ਆਪਾਂ ਨੂੰ ਸੌਦਾ ਤੋਲਣ ਲੱਗ ਜੂਗਾ, ਇਹਨਾਂ ਨੂੰ ਇਹਨਾਂ ਇਹਨਾਂ ਸੌਦਿਆਂ ਦੀ ਲੋੜ ਆ? ਕਦੀ ਐਵੇਂ ਹੋਇਆ ਬਈ?
ਕਦੀ ਐਵੇਂ ਹੋਇਆ ਕਿ ਸਾਡੇ ਘਰ 'ਚ ਨਲਕਾ ਲੱਗਾ ਹੈ, ਟੂਟੀ ਲੱਗੀ ਆ, ਮੋਟਰ ਲੱਗੀ ਆ, ਤਾਂ ਬਿਨਾਂ ਉਹਦੇ ਜਾ ਕੇ ਕੋਲ ਜਾਣ ਤੋਂ ਬਿਨਾਂ ਪਾਣੀ ਮਿਲ ਗਿਆ? ਕਦੀ ਐਵੇਂ ਹੋਇਆ? ਨਹੀਂ ਹੋਇਆ, ਹੈ ਨਾ? ਫਿਰ ਤੁਸੀਂ ਘਰ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਰੌਲਾ ਪਾਉਂਦੇ ਹੋ, ਚਾਹੇ ਸੋਸ਼ਲ ਮੀਡੀਆ, ਚਾਹੇ ਦਫ਼ਤਰ ਤੇ, ਚਾਹੇ ਜਿੱਥੇ ਚੁਣੇ ਹੋਏ ਸਾਡੇ ਇੰਚਾਰਜ ਨੇ, ਕਦੀ ਉਹਨਾਂ ਕੋਲੇ ਆਪਣੀਆਂ ਦੁੱਖ ਤਕਲੀਫਾਂ ਦੱਸੀਆਂ? ਦੱਸੀਆਂ ਹੀ ਨਹੀਂ, ਹੈ ਨਾ? ਮੈਨੂੰ ਯਾਦ ਆ ਗਿਆ, ਬਹੁਤ ਵੱਡੀ ਸਟੇਟ ਲੱਗੀ ਸੀਗੀ ਚੰਡੀਗੜ੍ਹ 'ਚ, ਤੇ ਇੱਕ ਰਿਟਾਇਰ ਸੁਪਰਡੈਂਟ ਉੱਥੇ ਭਾਸ਼ਣ ਕਰਕੇ ਗਿਆ। ਉਹ ਕਹਿੰਦਾ ਵੀ ਇੱਕ ਭਗਤ ਨੇ, ਮਾਤਾ ਦਾ ਭਗਤ ਸੀਗਾ, ਤੇ ਉਹਨੇ ਤਪੱਸਿਆ ਰੱਖ ਲਿੱਤੀ ਕਿ ਮੇਰੀ ਲਾਟਰੀ ਨਿਕਲ ਜਾਵੇ। ਇੱਕ ਸਵਾ ਸਾਲ ਉਹ ਬੰਦਗੀ ਤੇ ਬੈਠਾ ਰਿਹਾ, ਭਗਤੀ ਤੇ, ਤੇ ਮਾਤਾ ਉਤਰੀ ਥੱਲੇ ਅਰਸ਼ ਤੋਂ। ਉਹ ਕਹਿੰਦੀ ਮੇਰੇ ਭਗਤ ਦੀ ਸ਼ਰਧਾ ਪੂਰੀ ਕਰਨੀ ਆ। ਉਹ ਆਂਦੀ, ਭਗਤਾ ਇੰਨਾ ਚਿਰ ਤੂੰ ਭਗਤੀ ਕਰਦਾ ਰਿਹਾ, ਭਗਤੀ ਤਾਂ ਤੇਰੀ ਪੂਰੀ ਹੋ ਗਈ, ਲਿਆ ਫਿਰ ਹੁਣ ਤੂੰ ਲਾਟਰੀ ਕਿੰਨਾ ਕੱਢੋ, ਟਿਕਟ ਕਿਹੜੀ ਪਾਈ ਆ? ਉਹ ਆਂਦਾ, ਮਾਤਾ ਜੀ ਮੈਂ ਤਾਂ ਟਿਕਟ ਹੀ ਕੋਈ ਨਹੀਂ ਪਾਈ, ਲਾਟਰੀ ਕਿੱਥੇ ਨਿਕਲੇਗੀ ਕਿੱਥੇ, ਹੈ ਨਾ? ਹੁਣ ਤੁਸੀਂ ਬੋਲ ਤਾਂ ਸਕਦੇ ਨਹੀਂ ਹੈ, ਆ ਹੁਣੇ ਕੈਮਰਾ ਪਾਸੇ ਹੋ ਗਿਆ ਤੇ ਸਾਰੇ ਮੇਰੇ ਗਲ ਪੈਣਗੇ, ਹੈ ਨਾ? ਹੁਣ ਇੱਥੇ ਬੋਲੋ, ਆਪਣੇ ਹੱਡ ਬੀਤੀਆਂ ਦੱਸੋ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਪ੍ਰਕਾਸ਼ ਕੌਰ, ਪਿੰਡ ਰਾਓ ਕਟਾਰ।
ਪ੍ਰਕਾਸ਼ ਕੌਰ। ਕਿਹੜੇ ਪਿੰਡ ਤੋਂ ਆਏ ਹੋ? ਰਾਓ ਕੇ ਠਾੜ ਤੋਂ। ਤਾਂ ਸਾਡੀ ਕਰਨਦੀਪ ਕੌਰ, ਕੀ ਗੱਲ ਹੋ ਗਈ?
ਉਹ ਨਾ ਠੀਕ ਨਹੀਂ, ਬਿਮਾਰ ਜਿਹੇ ਹੋ ਗਏ ਤਾਂ ਨਹੀਂ ਆਏ।
ਕਿਵੇਂ ਬਿਮਾਰ?
ਉਹਦਾ ਨਾ ਮਛਿਆ ਜਿਹਾ ਪੈ ਗਿਆ ਦਾਣੇ ਦਾ ਵੱਟਾ ਚੱਕਾ।
ਦਾਣਾ ਸਵੇਰੇ ਮਸਟੋਲ ਮਿਲ ਗਿਆ ਤੇ ਉਹਨੇ ਉਵੇਂ ਠੀਕ ਹੋ ਜਾਣਾ, ਹੈਨਾ?
ਕੋਈ ਫਿਰ ਕਰਨਾ ਹੀ ਪੈਣਾ ਹੈ ਕੋਈ ਤਾਂ।
ਕਰਨਾ ਪੈਣਾ ਹੈ। ਮੈਂ ਬੇਨਤੀ ਕਰੂੰਗਾ, ਸਾਡੇ ਚ ਰਜਿੰਦਰ ਸਿਆਲ ਜੀ ਆਏ ਆ ਦੋ ਲਾਈਨਾਂ ਇਤਿਹਾਸ ਦੀਆਂ ਜਾਣੂ ਕਰਾਉਣ ਲਈ, ਉਹ ਵੀ ਬੋਲਣਗੇ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਰਜਿੰਦਰ ਸਿਆਲ ਅੱਜ ਨਰੇਗਾ ਮਜ਼ਦੂਰਾਂ ਦੀ ਸਮੱਸਿਆ ਦੇ ਤਹਿਤ ਬਲਾਕ ਮਮਦੋਟ ਬੀਡੀਓ ਦਫ਼ਤਰ ਪਹੁੰਚੇ ਹਾਂ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੈ, ਅਤੇ ਬੜੇ ਦੁੱਖ ਨਾਲ ਗੱਲ ਸਾਂਝੀ ਕਰ ਰਿਹਾ ਕਿ ਅੱਜ ਸਰਕਾਰੀ ਸਿਸਟਮ ਨੇ
ਉਹ ਕੀ ਹੋ ਗਿਆ?
ਕੀ ਹੋ ਗਿਆ ਦੇ? ਨਹੀਂ, ਇਹ ਜੰਮੂ ਖਾਂਦੇ ਨੇ।
ਆ ਇੱਧਰ।
ਜੰਮੂ ਨੇ ਨਾ ਪਰ ਖਾਧੀ ਰੱਖਿਆ।
ਬੜੇ ਦੁੱਖ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅੱਜ ਸਰਕਾਰੀ ਸਿਸਟਮ ਨੇ ਸਾਡੇ ਮਜ਼ਦੂਰਾਂ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਹਨ, ਉਹਨਾਂ ਦੀਆਂ ਸਮੱਸਿਆਵਾਂ ਨੂੰ, ਉਹਨਾਂ ਦੇ ਕੰਮ ਨੂੰ ਕਰਨ ਦੀ ਬਜਾਏ ਪਾਸੇ ਸੁਣ ਕੇ ਰੱਖ ਦਿੱਤਾ ਹੈ। ਕਿੰਨੀਆਂ ਪੁਰਾਣੀਆਂ ਅੱਜ ਇਸ ਮਮਦੋਟ ਬਲਾਕ ਦੇ ਵਿੱਚ ਦਿੱਤੀਆਂ ਡਿਮਾਂਡਾਂ, ਸ਼ਿਕਾਇਤਾਂ, ਉਹਨਾਂ ਸੰਬੰਧੀ ਜਦੋਂ ਗੱਲ ਕਰਨ ਵਾਸਤੇ ਆਏ ਹਾਂ, ਬੀਡੀਓ ਸਾਹਿਬ ਨੇ ਹਲਕੀ ਫੁਲਕੀ ਗੱਲ ਸੁਣ ਕੇ ਤੇ ਖੜੇ ਖੜੇ ਹੀ ਵਾਪਸ ਚਲੇ ਗਏ ਆਪਣੇ।
ਸੁਣੀ ਕੋਈ ਨਹੀਂ ਜੀ, ਆਂਦਾ ਬੈਠੋ, ਆਂਦਾ ਖੜੋ ਜੀ, ਮੇਰੀ ਮੀਟਿੰਗ ਆ।
ਸੁਣੀ ਕੋਈ ਨਹੀਂ ਆ ਤੇ ਕਹਿੰਦੇ ਜੀ ਮੈਂ ਚੱਲਿਆ ਜੀ, ਮੇਰੀ ਮੀਟਿੰਗ ਹੈਗੀ ਆ।
ਇਹ ਹਾਲ ਹੈਗਾ। ਪਿੱਛੋਂ ਕਿਸੇ ਅਫਸਰ ਦੀ ਡਿਊਟੀ ਵੀ ਨਹੀਂ ਲਾਈ। ਉਹ ਕਹਿੰਦੇ ਵੀ ਸਾਰਾ ਟੱਬਰ ਹੀ ਗਿਆ ਹੋਇਆ ਦਫ਼- ਦਫ਼ਤਰ ਵਾਲਾ, ਤੇ ਜੇ ਦਫ਼ਤਰ ਵਾਲਾ ਸਾਰਾ ਟੱਬਰ ਗਿਆ ਹੋਇਆ ਕੰਮ ਵਾਲੇ, ਤੇ ਇਹਨੂੰ ਤਾਲਾ ਲਾਉਣਾ ਕਿੰਨਾ ਕੁ ਜ਼ਰੂਰੀ ਹੈ? ਤਾਲਾ ਲਾ ਕੇ ਤਾਂ ਸਾਰੇ ਟੱਬਰ ਜਾਓ ਫਿਰ ਉੱਥੇ ਮੀਟਿੰਗ ਦੇ ਵਿੱਚ। ਅਸੀਂ ਇੱਥੇ ਕੀ ਕਰੀਏ ਫਿਰ? ਨਰੇਗਾ ਮਜ਼ਦੂਰ ਨਰੇਗਾ ਮਜ਼ਦੂਰ ਸਾਡਾ ਏਕਾ ਸਾਡਾ ਏਕਾ।
ਜਿੰਦਾਬਾਦ, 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 ਜਿੰਦਾਬਾਦ। ਇਹਨੂੰ ਬੋੜ ਬਹੁਤ ਉੱਚੀ ਆਵਾਜ਼ ਨਾਲ ਗੱਲ। ਮ- ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਮਦੋਟ ਬਲਾਕ ਦਾ ਬੀਡੀਓ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਮਦੋਟ ਬਲਾਕ ਦਾ ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਮਦੋਟ ਬਲਾਕ ਦਾ ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ।
ਪਿਛਲੀ ਜਿਹੜੀ ਅੱਜ ਗਿਆਰਾਂ ਹੈਗੀ ਆ, ਅੱਜ ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਤੇ ਪਿਛਲੇ ਦਿਨੀ ਅਸੀਂ ਅੱਠ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਏਡੀਸੀ ਦਫ਼ਤਰ ਵਿਕਾਸ ਫਿਰੋਜ਼ਪੁਰ ਦੇ ਵਿੱਚ ਧਰਨਾ ਲਾਇਆ ਸੀਗਾ ਅਤੇ ਇਸ ਬਲਾਕ ਸੰਬੰਧੀ ਸਾਰੀਆਂ ਗੱਲਾਂ ਉੱਥੇ ਲਿਖਾਈਆਂ ਸਨ, ਤੇ ਅੱਜ ਤਿੰਨ ਚਾਰ ਦਿਨ ਹੋ ਗਿਆ, ਅੱਜ ਤੱਕ ਵੀ ਕੋਈ ਸੁਣਵਾਈ ਚੱਜ ਨਾਲ ਨਹੀਂ ਕੀਤੀ ਜਾ ਰਹੀ। ਆਹ ਤਾਂ ਹਾਲ ਸਾਡੇ ਪ੍ਰਸ਼ਾਸਨ ਦਾ ਹੈ। ਬਹਾਨਾ ਮਾਰਦੇ ਵੀ ਸਾਡੀ ਉੱਥੇ ਮੀਟਿੰਗ ਹੈ, ਸਾਡੀ ਉੱਥੇ ਮੀਟਿੰਗ ਹੈ। ਜੇ ਅਫਸਰਾਂ ਦੀ ਮੀਟਿੰਗਾਂ ਹੋ ਕੇ ਵੀ ਕੰਮ ਨਹੀਂ ਹੁੰਦਾ, ਫਿਰ ਇਹਨਾਂ ਦੇ ਕੋਲ ਮੀਟਿੰਗਾਂ ਦਾ ਕੀ ਮੁੱਦਾ ਹੁੰਦਾ? ਸਾਨੂੰ ਤਾਂ ਅੱਜ ਦੇ ਟਾਈਮ ਦੇ ਵਿੱਚ ਇਹ ਹੀ ਨਹੀਂ ਪਤਾ ਲੱਗਿਆ, ਇਹਨਾਂ ਮੀਟਿੰਗਾਂ ਦੇ ਵਿੱਚ ਏਸੀ ਕਮਰਿਆਂ ਦੇ ਵਿੱਚ ਬਹਿ ਕੇ, ਏਸੀ ਹਾਲਾਂ ਦੇ ਵਿੱਚ ਬਹਿ ਕੇ, ਏਸੀ ਦਫ਼ਤਰਾਂ ਦੇ ਵਿੱਚ ਬਹਿ ਕੇ ਕਰਦੇ ਕੀ ਪਏ ਆ। ਸਾਡਾ ਦੇਸ਼ ਦਾ ਨਾਗਰਿਕ, ਫਿਰੋਜ਼ਪੁਰ ਦਾ ਨਾਗਰਿਕ, ਜ਼ਿਲ੍ਹਾ ਫਿਰੋਜ਼ਪੁਰ ਪੰਜਾਬ ਦਾ ਨਾਗਰਿਕ, ਮਨਰੇਗਾ ਮਜ਼ਦੂਰ ਜਿਹੜਾ ਕੰਮ ਲਈ ਤਰਸ ਰਿਹਾ ਹੈ, ਤੇ ਇਹ ਆਪਣੇ ਏਸੀਆਂ ਦੇ ਵਿੱਚ ਬਹਿ ਬਹਿ ਕੇ ਚਾਰ ਚਾਰ ਘੰਟੇ ਖਰਾਬ ਕਰਦੇ ਆ। ਅੱਜ ਅਸੀਂ ਮਮਦੋਟ ਬਲਾਕ ਦੇ ਵਿੱਚ ਚਾਰ ਘੰਟੇ ਤੋਂ ਜ਼ਿਆਦਾ ਹੋ ਚੱਲੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਜਦ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਦੇ ਪਹਿਲੇ ਦੇ ਵਿੱਚ ਪਹਿਲੇ ਸਫੇ ਦੇ ਵਿੱਚ ਲਿਖਾਇਆ ਸੀਗਾ ਕਿ ਜਿਹੜੀ ਭਾਰਤ ਸਰਕਾਰ ਏ, ਉਹ ਇਹ ਸਹੁੰ ਖਾਂਦੀ ਪਈ ਹੈ ਕਿ ਅਸੀਂ ਦੇਸ਼ ਦੇ ਨਾਗਰਿਕਾਂ ਦਾ, ਹਰੇਕ ਨਾਗਰਿਕ ਦੇ ਸਮਾਜਿਕ ਤੇ ਆਰਥਿਕ ਤੇ ਰਾਜਨੀਤਿਕ ਨਿਆਂ ਦਿਆਂਗੇ। ਸਾਨੂੰ ਤੇ ਸਮਾਜਿਕ ਤੇ ਆਰਥਿਕ ਨਿਆਂ ਨਹੀਂ ਦਿੰਦੇ ਪਏ। ਉਹਦੇ ਵਿੱਚ ਤੇ ਇਹ ਵੀ ਲਿਖਿਆ ਹੋਇਆ ਵੀ ਤੁਹਾਨੂੰ ਕੰਮ ਵੀ ਦਿਆਂਗੇ। ਅਵਸਰ ਜਿਹੜਾ ਸ਼ਬਦ ਹੈ, ਉਹ ਕੰਮ ਦੀ ਗੱਲ ਹੈ, ਨੌਕਰੀ ਦੀ ਗੱਲ ਹੈ। ਸਾਡਾ ਤਾਂ ਕੰਮ ਹੀ ਨਹੀਂ ਦੇ ਰਹੇ, ਤੇ ਸਾਡਾ ਜਦੋਂ ਕੰਮ ਨਹੀਂ ਦੇ ਰਹੇ ਤੇ ਸੰਵਿਧਾਨ ਦੇ ਮੁਤਾਬਕ ਇਹ ਸਰਕਾਰ ਆਪਣਾ ਕੰਮ ਪੂਰਾ ਨਹੀਂ ਕਰ ਰਹੀ ਹੈ, ਤੇ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਲੀਡਰ ਬਣਿਆ ਬਣਾਇਆ ਹੈ, ਤੇ ਇਹ ਕੋਈ ਸਾਧਨ ਐਵੇਂ ਦਾ ਨਹੀਂ ਹੋ ਸਕਦਾ। ਅਸੀਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਪੁੱਛਦੇ ਹਾਂ, ਅਸੀਂ ਮਾਨਯੋਗ ਗਵਰਨਰ ਸਾਹਿਬ ਪੰਜਾਬ ਨੂੰ ਪੁੱਛਦੇ ਹਾਂ, ਅਸੀਂ ਮਾਨਯੋਗ ਹਾਈ ਕੋਰਟ ਪੰਜਾਬ ਨੂੰ ਪੁੱਛਦੇ ਹਾਂ, ਅਸੀਂ ਮਾਨਯੋਗ ਸੁਪਰੀਮ ਕੋਰਟ ਭਾਰਤ ਸਰਕਾਰ ਨੂੰ ਪੁੱਛਦੇ ਹਾਂ ਕਿ ਇਹਨਾਂ ਦਾ ਕੋਈ ਕਾਨੂੰਨ ਨਹੀਂ ਹੈ। ਜੇ ਕੋਈ ਐਮ ਐਲ ਏ, ਐਮ ਪੀ ਅਗਰ ਪਬਲਿਕ ਦੇ ਕੰਮਾਂ ਨੂੰ ਅਣਗੌਲਾ ਕਰਦਾ ਹੈ, ਉਹਨਾਂ ਦੇ ਨਾਲ ਵਿਤਕਰਾ ਕਰਦਾ ਹੈ, ਉਹਨਾਂ ਦੇ ਨਾਲ ਜ਼ਿਆਦਤੀ ਕਰਦਾ ਹੈ, ਧੱਕੇਸ਼ਾਹੀ ਕਰਦਾ ਹੈ, ਉਹਨਾਂ ਦੇ ਹੱਕ ਉਹਨਾਂ ਨੂੰ ਨਹੀਂ ਦਵਾਉਂਦਾ, ਉਹਨਾਂ ਦੇ ਚੋਣ ਚੋਣ ਮੈਨੀਫੈਸਟੋ ਜਿਹੜੇ ਪਾਰਟੀ ਤੋਂ ਜਿੱਤੇ ਆ ਉਹਦੇ ਮੁਤਾਬਕ ਕੰਮ ਨਹੀਂ ਕਰਦਾ ਹੈ, ਕੀ ਉਹਨੂੰ ਹਟਾਇਆ ਨਹੀਂ ਜਾ ਸਕਦਾ? ਮੈਂ ਸਰਕਾਰ ਤੋਂ, ਗਵਰਨਮੈਂਟ ਆਫ ਇੰਡੀਆ ਤੋਂ, ਭਾਰਤ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਜਿਹੜੇ ਵੀ ਐਮ ਐਲ ਏ, ਐਮ ਪੀ ਇਸ ਤਰ੍ਹਾਂ ਦੇ ਹੁੰਦੇ ਹਨ, ਉਹਨਾਂ ਨੂੰ ਸਾਂਝਾ ਮਤਾ ਪਾ ਕੇ ਜੋ ਦੇਸ਼ ਦੇ ਨਾਗਰਿਕਾਂ ਦੇ ਹਿੱਤਾਂ ਦਾ ਨੁਕਸਾਨ ਕਰਦੇ ਆ, ਉਹ ਸੰਵਿਧਾਨ ਦੇ ਮੁਤਾਬਕ ਦੋਸ਼ੀ ਬਣਾ ਕੇ ਉਹਨਾਂ ਨੂੰ ਤੁਰੰਤ ਉਹਨਾਂ ਦੀਆਂ ਅਹੁਦਿਆਂ ਤੋਂ, ਐਮ ਐਲ ਏ ਦੀ ਸੀਟ ਤੋਂ, ਐਮ ਪੀ ਦੀ ਸੀਟ ਤੋਂ ਹਟਾਇਆ ਜਾਵੇ, ਉਹਨਾਂ ਤੋਂ ਮਿਨਿਸਟਰੀਆਂ ਖੋਹੀਆਂ ਜਾਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਇੱਕ ਗਰੀਬ ਮਜ਼ਦੂਰ, ਨਰੇਗਾ ਮਜ਼ਦੂਰ, ਜਿਹਨੂੰ ਸੌ ਦਿਨ ਦਾ ਕੰਮ ਬੜੀ ਮੁਸ਼ਕਲ ਨਾਲ ਮਿਲ ਰਿਹਾ ਹੈ, ਜਿਹਨੂੰ ਤਿੰਨ ਸੌ ਬਾਈ ਰੁਪਏ ਦਿਹਾੜੀ ਬੜੀ ਮੁਸ਼ਕਲ ਨਾਲ ਮਿਲ ਰਹੀ ਹੈ। ਅੱਜ ਵਿਚਾਰਯੋਗ ਹੈ ਗੱਲ। ਅੱਜ ਪਿਛਲੀ ਦਿਨੀ ਅੱਠ ਤਰੀਕ ਨੂੰ ਅਸੀਂ ਜਦੋਂ ਧਰਨਾ ਲਾਇਆ ਸੀ, ਉਹਦੇ ਵਿੱਚ ਗੱਲ ਸਾਹਮਣੇ ਆਈ ਵੀ ਤਿੰਨ ਸੌ ਬਾਈ ਰੁਪਏ ਦੇ ਵਿੱਚੋਂ ਦੋ ਸੌ ਰੁਪਈਆ ਦਿੰਦੇ ਨੇ ਤੇ ਇੱਕ ਸੌ ਬਾਈ ਰੁਪਈਏ ਜਿਹੜਾ ਨਾ ਉਹ ਜਿਹੜੇ ਆ ਉੱਪਰਲੇ ਖਾ ਜਾਂਦੇ ਆ। ਇਹ ਵੀ ਦੁੱਖ ਵਾਲੀ ਗੱਲ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਤੋਂ, ਹੁਣ ਇਹ ਵੀ ਮੌਕਾ ਹੈ ਵੀ ਸੁਧਰ ਕੇ ਆਪਣੀ ਜ਼ਿੰਮੇਵਾਰੀ ਨੂੰ ਸਮਝੋ। ਆਈ ਏ ਐਸ ਅਫਸਰ ਜਿੰਨੇ ਵੀ ਨੇ ਭਾਰਤ ਸਰਕਾਰ ਦੇ, ਪੰਜਾਬ ਦੇ, ਫਿਰੋਜ਼ਪੁਰ ਦੇ, ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਣ, ਆਈ ਪੀ ਐਸ ਸਮਝਣ। ਆਈ ਪੀ ਐਸ ਜਿਹੜੇ ਅਫਸਰ ਨੇ, ਐਸ ਐਸ ਪੀ ਸਾਹਿਬ ਜਾਂ ਇਸ ਤਰ੍ਹਾਂ ਦੇ ਜਿਹੜੇ ਵੀ ਅਫਸਰ ਨੇ, ਜਿਹੜੀ ਸਹੁੰ ਉਹਨਾਂ ਨੇ ਡਿਊਟੀ ਲੈਣ ਲੱਗਿਆ ਖਾਧੀ ਆ, ਉਹ ਸਹੁੰ ਦੇ ਮੁਤਾਬਕ ਕੰਮ ਕਰਨ। ਅਸੀਂ ਇਹੀ ਚਾਹੁੰਦੇ ਹਾਂ, ਸਾਡਾ ਸੰਵਿਧਾਨ ਸਹੀ ਤਰੀਕੇ ਨਾਲ ਲਾਗੂ ਕਰਨ, ਮਨਰੇਗਾ ਦੇ ਜਿਹੜੇ ਕਾਨੂੰਨ ਨੇ ਉਹ ਪੂਰੇ ਤਰੀਕੇ ਨਾਲ ਲਾਗੂ ਕਰਨ, ਮਜ਼ਦੂਰਾਂ ਦੇ ਜਿਹੜਾ ਪੈਸਾ, ਸਰਕਾਰੀ ਪੈਸਾ ਜੋ ਸਰਕਾਰੀ ਖਜ਼ਾਨੇ ਦੇ ਵਿੱਚੋਂ ਆਉਂਦਾ ਹੈ, ਉਹਨੂੰ ਖਾਂਦੇ ਨੇ, ਉਹਨਾਂ ਦੇ ਬਰਖਲਾਫ ਕਾਰਵਾਈਆਂ ਕਰਨ ਤੇ ਕਾਨੂੰਨੀ ਕਾਰਵਾਈਆਂ ਕਰਨ ਤੇ ਸਾਡੇ ਜਿਹੜੇ ਮਨਰੇਗਾ ਮਜ਼ਦੂਰਾਂ ਦੇ ਹੱਕ ਨੇ ਉਹ ਸਮੇਂ ਸਿਰ ਕੰਮ ਦੇਣ ਤੇ ਸਮੇਂ ਸਿਰ ਮਜ਼ਦੂਰੀ ਦੇਣ। ਜੈ ਭੀਮ, ਜੈ ਭਾਰਤ।
ਚਿੱਟੇ ਬੰਗਲੇ ਨੀਲੇ ਮੋਰ,
ਇਹ ਵੀ ਚੋਰ, ਇਹ ਵੀ ਚੋਰ,
ਚਿੱਟੇ ਬੰਗਲੇ ਨੀਲੇ ਮੋਰ,
ਇਹ ਵੀ ਚੋਰ, ਉਹ ਵੀ ਚੋਰ।
ਲਾਲ ਝੰਡੇ ਗੱਡਾਂਗੇ,
ਹੱਕ ਲੈ ਕੇ ਛੱਡਾਂਗੇ,
ਲਾਲ ਝੰਡੇ ਗੱਡਾਂਗੇ,
ਹੱਕ ਲੈ ਕੇ ਛੱਡਾਂਗੇ।
ਨਾਰੀ ਸ਼ਕਤੀ
ਜਿੰਦਾਬਾਦ, ਜਿੰਦਾਬਾਦ।
ਨਾਰੀ ਸ਼ਕਤੀ।
ਹੈਲੋ।
ਸਾਥੀਓ, ਰਜਿੰਦਰ ਸਿਆਲ ਜੀ ਨੇ ਜਿਹੜੀ ਗੱਲ ਦੱਸੀ ਕਿ ਸੰਵਿਧਾਨ ਦੇ ਪਹਿਲੇ ਨੰਬਰ ਪੇਜ ਤੇ ਤੁਸੀਂ ਮਾਲਕ ਹੋ ਮਨਰੇਗਾ ਦੇ, ਤੁਸੀਂ ਦਫ਼ਤਰਾਂ ਦੇ ਵੀ ਮਾਲਕ ਹੋ। ਜਿਹੜੇ ਦਫ਼ਤਰਾਂ 'ਚ ਬੈਠੇ ਹੋਏ ਆ ਉਹ ਸਾਡੇ ਮੁਲਾਜ਼ਮ ਨੇ, ਸਾਡਾ ਕੰਮ ਕਰਨ ਲਈ ਬੈਠੇ ਆ, ਲੇਕਿਨ ਉਹਨਾਂ ਦਾ ਰਵੱਈਆ ਗਵਾਇਆ ਕਿਹਨਾਂ ਨੇ ਆ? ਆਮ ਆਦਮੀ ਪਾਰਟੀ ਦੇ ਦੋਵੇਂ ਐਮਐਲਏ ਇਸ ਬਲਾਕ 'ਚ ਬੈਠ ਕੇ ਗਏ ਤੇ ਮੀਟਿੰਗ ਕੀ ਕੀਤੀ ਕਿ ਮਨਰੇਗਾ ਦਾ ਜਿਹੜਾ ਕੰਮ ਆ ਸਾਡੇ ਲੋਕਾਂ ਨੂੰ ਦਿੱਤਾ ਜਾਵੇ। ਹੁਣ ਦਫ਼ਤਰ ਵੱਲੋਂ ਕਿਹਾ ਗਿਆ ਕਿ ਭਾਈ ਸਾਹਿਬ, ਤੁਹਾਡਾ ਮੇਟ ਹੋਊਗਾ, ਲੇਬਰ ਹੋਊਗੀ ਤਾਂ ਹੀ ਕੰਮ ਦਿੱਤਾ ਜਾਊਗਾ ਨਾ ਦਫ਼ਤਰ ਦੇ। ਫਿਰ ਉਹਨਾਂ ਨੇ ਕਿਹਾ ਇਹ ਸਾਡੇ ਵੱਸ ਨਹੀਂ ਹੈ, ਜੋ ਕੁਝ ਕਰਨਾ ਤੁਸੀਂ ਕਰੋ, ਜੋ ਕੁਝ ਕਰਨਾ ਇਹ ਤੁਸੀਂ ਕਰੋ। ਦਫ਼ਤਰ ਦੀ ਪਲੈਨਿੰਗ ਅਗਲੀ ਕੀ ਹੈ, ਧਿਆਨ ਕਰਿਓ, ਜਿੱਥੇ ਪੂਰਾ ਡਾਟਾ ਮੰਗ ਪੱਤਰ ਤੇ ਲਿਖਿਆ ਹੁੰਦਾ, ਪਹਿਲੋਂ ਤਾਂ ਪ੍ਰਾਰਥੀ ਦਾ ਨਾਮ, ਫਿਰ ਉਹਦਾ ਆਧਾਰ ਕਾਰਡ, ਬੈਂਕ ਖਾਤਾ, ਜੌਬ ਕਾਰਡ ਤੇ ਅੰਗੂਠਾ ਸਾਈਨ ਹੁੰਦਾ। ਕਹਿੰਦੇ ਉਹਦੀ ਨਾਲ ਹੀ ਸਾਈਡ ਤੇ ਨਾ ਉਹਦਾ ਮੋਬਾਈਲ ਨੰਬਰ ਦਿਓ ਲਿਖ ਕੇ, ਮੋਬਾਈਲ ਨੰਬਰ ਦਿਓ। ਕਿਉਂ ਕਿ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਉਹਨਾਂ ਦਾ ਨੰਬਰ ਦਈਏ ਤਾਂ ਐਮ ਐਲ ਏ ਦਾ ਜਿਹੜਾ ਮੇਟ ਬਣਾਈਏ, ਮੇਟ ਬਣਾਉਣ ਤੋਂ ਬਾਅਦ 'ਚ ਲੋਕਾਂ ਦਾ ਕੰਮ ਚੱਲੇ ਤੇ ਜਿਹੜੇ ਪਹਿਲੇ ਲੋਕ ਕੰਮ ਕਰਦੇ ਆ, ਮੇਟ ਕੰਮ ਕਰਦੇ ਆ, ਉਹਨਾਂ ਦੇ ਵਿੱਚ ਲੜਾਈ ਪੈਦਾ ਕਰੀਏ। ਵੇਖੋ, ਇਹ ਜਿਹੜੀ ਰਾਜਨੀਤੀ ਆ, ਇਸ ਦੇ ਸੰਬੰਧ ਚ ਪੂਰਾ ਜ਼ਿਲ੍ਹਾ ਹੈੱਡਕੁਆਟਰ ਦੇ ਵਿੱਚ ਫਿਰੋਜ਼ਪੁਰ 'ਚ ਪੂਰੇ ਦੇ ਪੂਰੇ ਬਲਾਕਾਂ ਵਿੱਚ ਇਹਨਾਂ ਨੇ ਚੱਕਾ ਜਾਮ ਕੀਤਾ ਹੋਇਆ, ਕੰਮ ਦੇਣ ਦੀ ਨਕਾਰੀ ਕੀਤੀ ਹੋਈ ਆ। ਇਸ ਲਈ ਅਸੀਂ ਅੱਠ ਤਰੀਕ ਨੂੰ ਵਾਰਨਿੰਗ ਦਿੱਤੀ ਹੋਈ ਆ ਆਗੂਆਂ ਨੇ, ਤਾਂ ਹੁਣ ਬਲਾਕਾਂ ਵਿੱਚ ਜਾ ਕੇ ਸਾਰੇ ਆਗੂਆਂ ਨੂੰ ਦੱਸਣ ਦੀ ਲੋੜ ਹੈਗੀ ਆ ਵੀ ਭਾਈ ਜਿਹੜੀ ਸਰਕਾਰ ਕਹਿੰਦੀ ਸੀ ਆਪ ਕੀ ਸਰਕਾਰ ਹੈ, ਆਪ ਜੋ ਕਹੇਂਗੇ ਉਸੇ ਤਰ੍ਹਾਂ ਸਰਕਾਰ ਕਰੇਗੀ, ਆਪ ਸਰਕਾਰ ਚਲਾਉਣ ਦੇ ਮਾਲਕ ਹੋ, ਉਹੋ ਹੀ ਅੱਜ ਸਾਡੀ ਨਰੇਗਾ ਨੂੰ ਬੰਦ ਕਰਕੇ ਬੈਠੇ ਹੋਏ ਨੇ। ਪਰ ਇਹ ਸੰਵਿਧਾਨਕ ਲੋਕਤੰਤਰ ਦੇ ਬਰਖਲਾਫ ਆ। ਜੇਕਰ ਸਾਨੂੰ ਇਹ ਸਮਝ ਬਣ ਗਏ ਕਿ ਭਾਈ ਜਿਹੜੇ ਲੋਕ ਅਸੀਂ ਚੁਣੇ ਆ ਉਹਨਾਂ ਦੀ ਜ਼ਿੰਮੇਵਾਰੀ ਕੀ ਆ, ਧਿਆਨ ਕਰਿਓ, ਉਹਨਾਂ ਦੀ ਜ਼ਿੰਮੇਵਾਰੀ ਆ ਵੀ ਜਦੋਂ ਪਬਲਿਕ ਨੇ ਚੁਣ ਲਿਆ ਤਾਂ ਉਹਨਾਂ ਨੇ ਲੋਕ ਵਿਕਾਸ ਲੋਕਾਂ ਦਾ ਕਰਨਾ, ਸੰਵਿਧਾਨ ਲੋਕਾਂ ਦਾ ਲਾਗੂ ਕਰਾਉਣਾ, ਰੁਜ਼ਗਾਰ ਲਾਗੂ ਕਰਾਉਣਾ, ਇਨਸਾਫ ਲਾਗੂ ਕਰਾਉਣਾ, ਇਹ ਆ ਉਹਨਾਂ ਦੀ ਜ਼ਿੰਮੇਵਾਰੀ। ਪਰ ਇੱਥੇ ਚੱਲਦਾ ਕੀ ਪਿਆ? ਹਣ ਕਟੌਤੀ ਲਾ ਦਿਓ ਰਾਸ਼ਨ ਤੇ, ਡਿਲੇ ਪਾ ਦਿਓ ਪੈਨਸ਼ਨ ਤੇ, ਡਿਲੇ ਪਾ ਦਿਓ ਸ਼ਗਨ ਸਕੀਮ ਤੇ, ਮਕਾਨ ਆਏ ਆ ਰੋਕ ਦਿਓ, ਔਰ ਮਰਲੇ ਜਿਹੜੇ ਦਿੱਤੇ ਆ ਉਹ ਰੋਕ ਦਿਓ। ਇਹ ਆਪਣੀ ਸਰਕਾਰ ਦੇਗੀ, ਦੇਗੀ ਕਦੋਂ? ਚਾਰ ਸਾਲ ਛੇ ਮਹੀਨਿਆਂ ਬਾਅਦ, ਜਦੋਂ ਨਵੀਂ ਫੇਰ ਵੋਟ ਲੈਣੀ। ਇਸ ਲਈ ਬੇਨਤੀ ਆ ਕਿ ਤੁਸੀਂ ਸਾਰਿਆਂ ਨੇ ਸਮਝਣ ਦੀ ਲੋੜ ਆ, ਸਮਝੋ ਕਿ ਅਸੀਂ ਹੁਣ ਬੇਵਕੂਫ ਨਹੀਂ ਹੈ। ਛਿਹੱਤਰ ਸਾਲ ਤੋਂ ਵੋਟ ਪਾਉਣੇ ਆ, ਵੋਟਾਂ ਦੇ ਨੇੜੇ ਜੇ ਜਦੋਂ ਮਰਜ਼ੀ ਦੇਖ ਲਿਆ ਜੇ, ਹਾਲੇ ਥੋੜ੍ਹੇ ਦਿਨ ਹੋ ਗਏ ਵੋਟਾਂ ਪੈ ਕੇ ਗਈਆਂ, ਪਰ ਵੋਟਾਂ ਲੈਣ ਸਮੇਂ ਕੀ ਕਰਦੇ ਆ? ਆਓ ਜੀ ਮਾਸੜ ਜੀ, ਤਾਇਆ ਜੀ, ਫੁੱਫੜ ਜੀ, ਹੈਂ ਚਾਚਾ ਜੀ, ਹੈਂ ਸਾਰਾ ਬਾਪੂ ਜੀ ਕਰਕੇ ਬੋਲਦੇ ਨੇ। ਜਦੋਂ ਵੋਟ ਲੈ ਲੈਂਦੇ ਆ, ਉਸ ਤੋਂ ਬਾਅਦ ਸਾਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਆ। ਪਰ ਅਸੀਂ ਬੇਵਕੂਫ ਕਿਵੇਂ ਬਣਦੇ ਆ? ਧਿਆਨ ਕਰਿਓ, ਜਦੋਂ ਇਲੈਕਸ਼ਨ ਹੁੰਦੇ ਆ ਸਭ ਤੋਂ ਪਹਿਲਾਂ ਸਫਾਈ ਸਾਡੇ ਲੋਕ ਕਰਦੇ ਆ। ਅੱਜ ਕੱਲ੍ਹ ਤਾਂ ਬਹੁਤ ਵੱਡਾ ਰਵੱਈਆ ਹੋ ਗਿਆ ਕਿ ਮਨਰੇਗਾ ਮਜ਼ਦੂਰ ਲਾ ਦਿਓ ਜੀ, ਉਹ ਮਨਰੇਗਾ ਮਜ਼ਦੂਰ ਲਾ ਦਿਓ ਜੀ, ਉੱਥੇ ਸਫਾਈ ਕਰਨੀ ਆ। ਪਰ ਮਨਰੇਗਾ ਮਜ਼ਦੂਰਾਂ ਨੂੰ ਮਸਟੋਲ ਤਾਂ ਦੇਣ, ਸਫਾਈ ਕਰਨ ਲਈ ਤਿਆਰ ਆ। ਜਿੱਥੇ ਇਲੈਕਸ਼ਨ ਦੀ ਤਿਆਰੀ ਹੁੰਦੀ ਹੈ, ਸਫਾਈ ਸਾਡੇ ਲੋਕ ਕਰਦੇ ਆ, ਟੈਂਟ ਸਾਡੇ ਲੋਕ ਲਾਉਂਦੇ ਲਾਉਂਦੇ ਆ, ਕੁਰਸੀਆਂ ਸਾਡੇ ਲੋਕ ਡਾਹੁੰਦੇ ਨੇ, ਪਾਣੀ ਸਾਡੇ ਲੋਕ ਪਿਆਉਂਦੇ ਨੇ, ਨਾਅਰੇ ਸਾਡੇ ਲੋਕ ਲਾਉਂਦੇ ਨੇ, ਹਾਰ ਸਾਡੇ ਲੋਕ ਪਾਉਂਦੇ ਨੇ, ਭੰਗੜਾ ਸਾਡੇ ਲੋਕ ਪਾਉਂਦੇ ਆ, ਜਿਵੇਂ ਬਾਂਦਰ ਮੇਲੇ 'ਚ ਨੱਚਦਾ ਹੈ, ਭੰਗੜਾ ਸਾਡੇ ਲੋਕ ਪਾਉਂਦੇ ਆ, ਲੱਡੂਆਂ ਨਾਲ ਸਾਡੇ ਲੋਕ ਤੋਲਦੇ ਨੇ, ਵੋਟਾਂ ਸਾਡੇ ਲੋਕ ਪਾਉਂਦੇ ਆ। ਤਾਂ ਜਦੋਂ ਵੋਟਾਂ ਸਾਡੀਆਂ ਹੁੰਦੀਆਂ, ਅਸੀਂ ਜਦੋਂ ਉਹਨਾਂ ਨੂੰ ਪਾਵਰ ਦੇ ਦਿੰਦੇ ਹਾਂ, ਸਭ ਤੋਂ ਪਹਿਲਾਂ ਸਰਟੀਫਿਕੇਟ ਮਿਲਦਾ, ਫਿਰ ਸਰਕਾਰੀ ਗੱਡੀ ਮਿਲਦੀ ਆ, ਫਿਰ ਸਰਕਾਰੀ ਦਫ਼ਤਰ ਮਿਲਦਾ, ਫਿਰ ਤੁਹਾਡਾ ਡੇਢ ਲੱਖ ਰੁਪਈਆ ਤੁਹਾਡਾ ਕੰਮ ਕਰਨ ਦੀ ਉਹਦੀ ਤਨਖਾਹ ਲੱਗ ਜਾਂਦੀ। ਕੀ ਕਹਿੰਦਾ ਜੀ, ਮੈਂ ਪਬਲਿਕ ਦਾ ਵਿਕਾਸ ਲਈ ਚੁਣਿਆ ਗਿਆ ਹੈ ਨਾ, ਪਬਲਿਕ ਦੇ ਵਿਕਾਸ ਲਈ ਚੁਣਿਆ ਗਿਆ, ਪਬਲਿਕ ਦੇ ਕੰਮ ਦੇਣ ਲਈ ਤੁਰਿਆ ਗਿਆ। ਢਾਈ ਲੱਖ ਰੁਪਈਆ ਤਨਖਾਹ ਵੀ ਲੈਂਦਾ। ਤਨਖਾਹ ਲੈਣ ਤੋਂ ਬਾਅਦ ਚ ਰਾਸ਼ਨ 'ਚ ਵੀ ਕਮਿਸ਼ਨ ਹੁੰਦੀ, ਸ਼ਗਨ ਸਕੀਮ 'ਚ ਵੀ ਕਮਿਸ਼ਨ ਹੁੰਦੀ ਆ, ਪੈਨਸ਼ਨ 'ਚ ਵੀ ਕਮਿਸ਼ਨ ਹੁੰਦੀ ਆ, ਹਰ ਜਗ੍ਹਾ ਤੇ ਸਾਡੀ ਲੁੱਟ ਦੀ ਜਗ੍ਹਾ ਤੇ ਕਮਿਸ਼ਨ ਹੁੰਦੀ ਆ। ਪਹਿਲਾਂ ਤਾਂ ਉਹ ਗਰੀਬ ਹੁੰਦਾ ਜਦੋਂ ਵੋਟ ਲੈਣ ਆਉਂਦਾ, ਔਰ ਪੰਜਾਂ ਸਾਲਾਂ ਬਾਅਦ ਉਹਦੇ ਕੋਲੇ ਪ੍ਰੋਪਰਟੀ ਇੰਨੀ ਹੁੰਦੀ ਆ, ਹਿਸਾਬ ਹੀ ਕੋਈ ਨਹੀਂ। ਐਸੇ ਹਲਕੇ ਦੇ ਵਿਧਾਇਕ ਲਾਡੀ ਗਹਿਰੀ ਜੀ ਜਿਹੜੇ ਹੈਗੇ ਆ, ਇਸੇ ਜ਼ੁਲਮ ਦੇ ਵਿੱਚ ਜੇਲ੍ਹ 'ਚ ਵੀ ਗਏ ਆ, ਪਤਾ ਨਹੀਂ ਹੁਣ ਆ ਗਏ ਆ ਕਿ ਨਹੀਂ ਆ ਗਏ। ਇਹ ਪੁਰਾਣਾ ਰਵੱਈਆ ਇਹਨਾਂ ਦਾ। ਸਾਥੀਓ, ਬੇਵਕੂਫ ਨਹੀਂ ਬਣਨਾ, ਆਪਦੇ ਹੱਕ ਲੈਣੇ, ਤੁਸੀਂ ਜ਼ਿੰਮੇਵਾਰ ਹੋ। ਕਾਹਦੇ ਜ਼ਿੰਮੇਵਾਰ? ਨਰੇਗਾ ਸਾਡੀ ਆ, ਅਸੀਂ ਜ਼ਿੰਮੇਵਾਰ। ਸ਼ਗਨ ਸਕੀਮ ਸਾਡੀ ਆ, ਅਸੀਂ ਜ਼ਿੰਮੇਵਾਰ। ਪੈਨਸ਼ਨ ਸਾਡੀ ਆ, ਅਸੀਂ ਜ਼ਿੰਮੇਵਾਰ। ਗਰਾਂਟਾਂ ਟਾਇਲ ਬੱਟੇ ਦੀ, ਲੈਟਰਿੰਗ ਬਾਥਰੂਮ ਦੀ, ਮਕਾਨ ਦੀ ਗਰਾਂਟ ਸਾਡੀ ਆ, ਅਸੀਂ ਜ਼ਿੰਮੇਵਾਰ ਆ। ਪੈਨਸ਼ਨ ਸਾਡੀ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਮੈਡੀਕਲ ਸਹੂਲਤਾਂ ਸਾਡੀਆਂ। ਅਸੀਂ ਜ਼ਿੰਮੇਵਾਰ ਬਣ ਕੇ ਆਪ ਲਾਗੂ ਕਰਾਉਣ ਲਈ ਮਹੀਨੇ 'ਚੋਂ ਇੱਕ ਦਿਨ ਇਕੱਠੇ ਹੋਣਾ। ਕੋਈ ਔਖਾ ਵੀ ਮਹੀਨੇ 'ਚ ਇੱਕ ਦਿਨ ਇਕੱਠੇ ਹੋਣਾ ਬਈ? ਨਹੀਂ। ਵੈਸੇ ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਸਤਿਕਾਰ ਕਰਦਾ, ਮਾਫੀ ਮੰਗੂੰਗਾ, ਲੇਕਿਨ ਇੱਕ ਉਦਾਹਰਨ ਜ਼ਰੂਰ ਦੇਣੀ ਆ। ਬਹੁਤ ਲੋਕ ਸਤਸੰਗ 'ਚ ਹਰ ਐਤਵਾਰ ਜਾਂਦੇ ਆ, ਬਹੁਤ ਲੋਕ ਬੰਦਗੀ 'ਚ ਜਾਂਦੇ ਆ, ਜਾਂਦੇ ਆ, ਚਾਰ ਵਾਰ ਐਤਵਾਰ ਆਉਂਦੇ ਆ, ਚਾਰ ਦਿਨ ਜਾਂਦੇ ਆ ਬੰਦਗੀ 'ਚ, ਚਾਰ ਦਿਨ ਮਹੀਨੇ 'ਚ ਸਤਸੰਗ ਸੁਣਨ ਜਾਂਦੇ ਆ। ਕੀ ਆਉਂਦਿਆਂ ਨੂੰ ਵੇਖਿਆ ਕਦੀ ਕਿਸੇ ਬੈਂਕ 'ਚ ਕਿਸੇ ਦੇ ਪੈਸੇ ਆਏ ਬਈ? ਨਹੀਂ ਆਉਂਦੇ। ਕਦੀ ਆਉਂਦਿਆਂ ਨੂੰ ਵੇਖਿਆ ਕਿਸੇ ਦਾ ਮਕਾਨ ਡਬਲ ਬਣਿਆ ਹੋਵੇ? ਨਹੀਂ। ਕਦੀ ਆਉਂਦਿਆਂ ਨੂੰ ਵੇਖਿਆ ਬੇਬੇ ਬਾਪੂ ਦੀ ਬੱਚਿਆਂ ਦੀ ਦਵਾਈ ਛੁੱਟ ਗਈ ਹੋਵੇ? ਨਹੀਂ। ਤਾਂ ਫਿਰ ਜੇ ਆਪਦੇ ਹੱਕਾਂ ਲਈ ਮਹੀਨੇ 'ਚ ਇੱਕ ਦਿਨ ਕੱਢ ਕੇ ਵੇਖ ਲਓ, ਉਧਰੋਂ ਇੱਕ ਦਿਨ ਲਈ ਇਜਾਜ਼ਤ ਲੈ ਲਓ ਹੱਥ ਜੋੜ ਕੇ ਵੀ ਜਿੱਥੇ ਤਿੰਨ ਦਿਨ ਅੱਗੇ ਅਸੀਂ ਚਾਰ ਦਿਨ ਜਾਂਦੇ ਹਾਂ, ਇੱਕ ਦਿਨ ਆਪਦੇ ਹੱਕਾਂ ਲਈ ਜਾਣਾ। ਜੇ ਤੁਸੀਂ ਵੱਡੀ ਗਿਣਤੀ ਦੇ ਨਾਲ ਇਕੱਠੇ ਹੋ ਜਾਓ, ਐ ਪਹਿਲੇ ਮਹੀਨੇ 'ਚ ਪੰਜ ਹਜ਼ਾਰ ਦੀ ਗਿਣਤੀ ਨਾਲ ਇਕੱਠੇ ਹੋਣੇ, ਕਿਉਂਕਿ ਅਸੀਂ ਜ਼ਿੰਮੇਵਾਰ ਹਾਂ। ਦੂਸਰੇ ਤੇ ਪੰਦਰਾਂ ਦਸ ਹਜ਼ਾਰ ਦੀ, ਤੀਸਰੇ ਤੇ ਪੰਦਰਾਂ ਹਜ਼ਾਰ ਦੀ, ਚੌਥੇ ਤੇ ਵੀਹ ਹਜ਼ਾਰ ਦੀ। ਜਦੋਂ ਤੁਸੀਂ ਵੀਹ ਹਜ਼ਾਰ ਦੀ ਗਿਣਤੀ 'ਚ ਇਕੱਠੇ ਹੋਣ ਲੱਗ ਪਏ ਤੇ ਹੈਲੀਕਾਪਟਰ ਤੇ ਮੁੱਖ ਮੰਤਰੀ ਆ ਕੇ ਕਹੇਗਾ, ਦੱਸੋ ਤੁਹਾਡੀਆਂ ਮੁਸ਼ਕਲਾਂ ਕੀ ਹੈ, ਮੈਂ ਲਾ।
ਫਿਰ ਕੋਈ ਤੁਹਾਡਾ ਰਾਸ਼ਨ ਖਾ ਲੂਗਾ ਬਈ? ਸ਼ਗਨ ਸਕੀਮ ਖਾ ਲੂ? ਪੈਨਸ਼ਨ, ਨਰੇਗਾ, ਮੈਡੀਕਲ ਸਹੂਲਤਾਂ, ਬੱਚੇ ਦੀਆਂ ਸਕਾਲਰਸ਼ਿਪ, ਵਜ਼ੀਫੇ। ਤੁਸੀਂ ਇਮਾਨਦਾਰੀ ਨਾਲ ਦੱਸਿਆ ਜੀ, ਜਦੋਂ ਬੱਚੇ ਨੂੰ ਪੜ੍ਹਾਉਣੇ ਆ, ਅੱਖਾਂ 'ਚ ਕੀ ਸੁਪਨਾ ਹੁੰਦਾ ਕਿ ਬੱਚੇ ਨੂੰ ਪੜ੍ਹਾਉਣਾ, ਉਹਦਾ ਵਧੀਆ ਘਰ ਬਣਾਉਣਾ, ਉਹਨੂੰ ਨੌਕਰੀ ਦਿਵਾਉਣਾ, ਹੈ ਨਾ? ਕੀ ਇਹਨਾਂ ਸਰਕਾਰਾਂ ਨੇ ਹੁਣ ਨੌਕਰੀਆਂ ਛੱਡੀਆਂ ਤੁਹਾਡੇ ਤੋਂ? ਤੁਸੀਂ ਪੀ ਡਬਲਯੂ ਡੀ ਮਹਿਕਮੇ 'ਚ ਚਲੇ ਜਾਓ, ਰੇਲ ਮਹਿਕਮੇ 'ਚ ਚਲੇ ਜਾਓ, ਡਰੇਨ ਮਹਿਕਮੇ 'ਚ ਚਲੇ ਜਾਓ ਔਰ ਕਿਸੇ ਵੀ ਮਹਿਕਮੇ 'ਚ ਚਲੇ ਜਾਓ, ਉੱਥੇ ਭਈਏ ਨੌਕਰੀ ਕਰਦੇ ਪਏ। ਸਾਡੇ ਬੱਚੇ ਜਿਹੜੇ ਪੜ੍ਹੇ ਆ, ਉਹ ਨੌਕਰੀਆਂ ਲੱਭਦੇ। ਸਰਕਾਰ ਦੇ ਦਿਮਾਗ ਦੇ ਅੰਦਰ ਗੰਦਾ ਕੀੜਾ ਹੈ ਕਿ ਜਿੱਦਣ ਇਹਨਾਂ ਨੂੰ ਰੁਜ਼ਗਾਰ ਮਿਲ ਗਿਆ, ਜਿੱਦਣ ਇਹ ਨੌਕਰੀਆਂ ਵਾਲੇ ਹੋ ਗਏ, ਇਹਨਾਂ ਦੇ ਘਰਾਂ 'ਚ ਪੈਸੇ ਆਉਣ ਲੱਗ ਪਏ। ਪੈਸੇ ਆਉਣ ਤੋਂ ਬਾਅਦ 'ਚ ਇਹਨਾਂ ਨੇ ਸਾਨੂੰ ਵੋਟ ਨਹੀਂ ਦੇਣੀ, ਸਾਡੇ ਅੱਗੋਂ ਬੋਲਣਗੇ, ਸਾਡੇ ਖਿਲਾਫ। ਇਹ ਵਿਚਾਰ ਆ। ਇਹ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਇਕੱਠੇ ਹੋਣ ਦੀ ਕਿੰਨੀ ਤਾਕਤ ਆ, ਹਰ ਜਗ੍ਹਾ ਤੇ ਉਦਾਹਰਨ ਵੀ ਦਿੰਦੀ ਆ ਸਰਕਾਰ। ਔਰ ਇਕੱਠੇ ਹੋਣ ਦੀ ਹਰ ਜਗ੍ਹਾ ਤੇ ਦੇਖੋ, ਪਿੱਛੇ ਜੇ ਪਾਣੀ ਆਇਆ ਸੀ, ਇਸ ਏਰੀਏ 'ਚ ਪਾਣੀ ਆਇਆ ਸੀ, ਹੈ ਨਾ? ਪਾਣੀ ਉਹ ਵੀ ਹੁੰਦਾ ਜਿਹੜਾ ਇੱਕ ਗਲਾਸ ਹੁੰਦਾ। ਪਾਣੀ ਬੇਵਸ ਪੀਤਾ ਬੰਦੇ ਦੇ ਅੰਦਰ ਹੋ, ਹੈ ਨਾ? ਪਾਣੀ ਥੋੜਾ ਸੀ, ਬੇਵਸ ਸੀ। ਜਦੋਂ ਪਾਣੀ ਜੁੜ ਗਿਆ, ਫਿਰ ਬੰਦੇ ਭੱਜਣੇ ਸ਼ੁਰੂ ਹੋ ਜਾਂਦੇ, ਚੱਕ ਲਓ ਸਮਾਨ, ਚੱਕ ਲਓ, ਚੱਕ ਲਓ, ਚੱਕ ਲਓ, ਖੋਲੋ ਡੰਗਰ ਖੋਲੋ, ਹੈ ਨਾ? ਮੈਂ ਵੀ ਹੁਣ ਉੱਚੀ ਥਾਂ ਤੇ ਬੈਠੀ, ਹੈ ਨਾ? ਇਵੇਂ ਹੈ ਨਾ? ਤਾਂ ਫਿਰ ਪਾਣੀ ਵਾਂਗੂ ਇਕੱਠੇ ਹੋਣ ਦੀ ਲੋੜ ਹੈ ਨਾ। ਤੁਸੀਂ ਕਿਸੇ ਬਾਜ਼ਾਰ 'ਚ ਚਲੇ ਜਾਓ, ਬਾਜ਼ਾਰ ਦੇ ਵਿੱਚ ਜਿੱਥੇ ਮਿੱਠਾ ਹੁੰਦਾ, ਪਤਾਸੇ ਹੁੰਦੇ ਸੀ ਪਹਿਲੋਂ, ਪਰ ਅੱਜ ਕੱਲ੍ਹ ਘੱਟ ਆ। ਪਹਿਲੋਂ ਪਤਾਸੇ ਹੁੰਦੇ ਸੀਗੇ, ਖਿਡੌਣੇ ਹੁੰਦੇ ਸੀ ਤੇ ਖੰਡ ਪਈ ਹੁੰਦੀ ਸੀ, ਗੁੜ ਪਿਆ ਹੁੰਦਾ ਸੀ। ਉੱਥੇ ਮਾਖੋ ਦੀ ਮੱਖੀ ਆਉਂਦੀ ਆ। ਮਾਖੋ ਦੀ ਮੱਖੀ ਕੀ ਕਰਦੀ ਆ? ਜਦੋਂ ਆਉਂਦੀ ਆ ਤੇ ਬਾਣੀਆਂ ਨੂੰ ਮਾਰ ਦਿੰਦਾ, ਘੱਟ ਹੋ ਗਈ ਸਾਲੀ, ਉਹ ਕੱਲੀ ਹੁੰਦੀ ਵਿਚਾਰੀ ਬਾਣੀਆਂ, ਉਹਨੂੰ ਮਾਰ ਦਿੰਦਾ, ਹੈਨਾ? ਤੇ ਜੇ ਡੂਮਣੇ ਦੀਆਂ ਮੱਖੀਆਂ ਉੱਡ ਕੇ ਆ ਜਾਣ ਤੇ ਫਟਾਫਟ ਸ਼ਟਰ ਸੱਟਦਾ ਬਾਣੀਆਂ ਦਾ, ਮਾਰ ਡਾਲੂਗੀ ਮੇਰੇ ਤੋਂ, ਹੈਨਾ? ਇਸੇ ਤਰ੍ਹਾਂ ਇਕੱਠੇ ਹੋਣ ਦੀ। ਮੈਨੂੰ ਯਾਦ ਆ ਗਿਆ, ਮੈਂ ਕਦੀ ਟੀਵੀ ਵੇਖਣ ਦਾ ਆਦੀ ਨਹੀਂ ਸੀਗਾ, ਪਰ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣੀ ਆ। ਇੱਕ ਸੱਪ ਦਾ ਧੜ ਸੀਗਾ ਤੇ ਬੰਦੇ ਦਾ ਮੂੰਹ ਸੀ, ਤਾਂ ਸੱਪ ਦਾ ਰੂਪ ਸੀਗਾ ਉਹਦਾ, ਤਾਂ ਉਹ ਤੁਰਿਆ ਜਾਂਦਾ ਤੇ ਅੱਗੇ ਬੁੱਢਾ ਕੀੜਾ ਇੱਕ ਵਿਚਾਰਾ ਲਗਾ ਜਾਂਦਾ। ਸੱਪ ਨੇ ਸ਼ਰਾਰਤ ਕੀਤੀ, ਉਹਨੂੰ ਫੂਕ ਮਾਰੀ, ਸੱਪ ਵਿਚਾਰਾ ਉੱਡ ਕੇ, ਉਹ ਸੱਪ ਨੂੰ ਫੂਕ ਮਾਰੀ ਤੇ ਕੀੜਾ ਵਿਚਾਰਾ ਉੱਡ ਕੇ ਦੂਰ ਚਲਾ ਗਿਆ। ਜਦੋਂ ਦੂਰ ਚਲਾ ਗਿਆ ਤਾਂ ਫਿਰ ਕੀ ਹੋਇਆ? ਉਹ ਬੁੱਢਾ ਕੀੜਾ ਉਹਨੂੰ ਸੱਪ ਨੂੰ ਕਹਿੰਦਾ, ਮੈਂ ਤੈਨੂੰ ਕੀ ਕਿਹਾ, ਤੂੰ ਮੇਰੇ ਨਾਲ ਪੰਗੇ ਲੈਣ ਡਿਆ ਬਈ? ਉਹ ਕਹਿੰਦਾ, ਤੂੰ ਮੇਰੇ ਅੱਗੋਂ ਬੋਲਦਾ। ਉਹ ਫਿਰ ਨੇੜੇ ਗਿਆ ਤੇ ਫਿਰ ਉਹਨੇ ਫੂਕ ਮਾਰੀ, ਉਹ ਫਿਰ ਪੰਜ ਛੇ ਕੀੜਿਆਂ ਦੇ ਵਿੱਚ ਫਿਰ ਜਾ ਕੇ ਡਿੱਗਿਆ। ਉਹ ਕਹਿੰਦਾ, ਕੀ ਗੱਲ ਹੋ ਗਈ? ਦੂਜੇ ਕੀੜੇ ਪੁੱਛਣ ਲੱਗ ਪਿਆ। ਕਹਿੰਦਾ, ਇਹ ਹਟਦਾ ਹੀ ਨਹੀਂ, ਐਵੇਂ ਪੰਗੇ ਲਈ ਜਾਂਦਾ। ਉਹਨੇ ਸਾਰਿਆਂ ਨੂੰ ਫੂਕ ਮਾਰੀ ਤੇ ਉਹ ਸਾਰੇ ਹੀ ਉੱਡ ਗਏ। ਉਹ ਕਹਿੰਦੇ, ਕੋਈ ਨਹੀਂ, ਉਹਨਾਂ ਨੇ ਸਲਾਹ ਕਰ ਲਈ। ਇਹ ਟੀਵੀ ਦੱਸਦਾ, ਉਦਾਹਰਨ ਦਿੰਦੇ ਪਏ ਨੇ, ਇਹ ਟੀਵੀ ਦੱਸਦਾ। ਉਹ ਸਾਰਿਆਂ ਨੇ ਮੀਟਿੰਗ ਕਰ ਲਈ ਵੀ ਅੱਜ ਰਾਤ ਨੂੰ ਸੱਪ ਨਾਲ ਆਪਾਂ ਮੁਕਾਬਲਾ ਕਰਨਾ।
ਸੱਪ ਨਾਲ ਮੁਕਾਬਲਾ ਕਰਨਾ। ਉਹ ਧਿਆਨ ਰੱਖਿਆ, ਉਹਨਾਂ ਨੇ ਮੀਟਿੰਗ ਕੀਤੀ, ਕੀੜੇ ਵਾਹਵਾ ਇਕੱਠੇ ਹੋ ਗਏ। ਤਾਂ ਜਦੋਂ ਸੱਪ ਸੁੱਤਾ ਤਾਂ ਉਹਨਾਂ ਨੇ ਮਿੱਟੀ ਪੁੱਟ ਕੇ ਡਾਲੇ ਡਾਲੇ ਸੱਪ ਦੇ ਉਹਨਾਂ ਨੇ ਵਲੰਗਣ ਕਰਕੇ ਤੇ ਜਦੋਂ ਉਤਲੋਂ ਪਾਸੋਂ ਇੱਕ ਛੋਟੀ ਜਿਹੀ ਮੋਰੀ ਰਹਿਣ ਦਿੱਤੀ, ਬੁੱਢਾ ਕੀੜਾ ਗਿਆ, ਉਹਨੇ ਭਖੜੇ ਦੇ ਕੰਡੇ ਲਿਆਂਦੇ, ਉੱਪਰਲੇ ਪਾਸੋਂ ਐਂ ਕਰਕੇ ਦੋਵੇਂ ਟੰਗ। ਜਦੋਂ ਸੱਪ ਦੀ ਅੱਖ ਖੁੱਲੀ, ਵੇਖਿਆ ਰੋਸ਼ਨੀ, ਐਂ ਦੀ ਲੰਘਣ ਲੱਗਾ ਤੇ ਬੁੱਢੇ ਕੀੜੇ ਦੇ ਬੁੱਢੇ ਕੀੜੇ ਨੇ ਰਾਸਤਾ ਵੀ ਬਣਾਇਆ ਸੀ ਪਿੱਛੋਂ ਦੀ ਆਉਣ। ਜਦੋਂ ਸੱਪ ਨੇ ਉੱਤੋਂ ਦੀ ਲੰਘਿਆ, ਸਿਰ ਗਾਂਹ ਕੱਢ ਲਿਆ ਤੇ ਜਦੋਂ ਬਾਕੀ ਦਾ ਧੜ ਖਿੱਚਣਾ ਸੀ, ਦੋਵਾਂ ਪਾਸੇ ਕੰਡਿਆਂ ਦੇ ਉਹਦੇ ਗਲੇ 'ਚ ਫਸ ਗਏ। ਜਦੋਂ ਫਸ ਗਏ ਤਾਂ ਬੁੱਢੇ ਕੀੜੇ ਨੇ ਫਟਾਫਟ ਲੰਘਿਆ ਰਾਸਤੇ ਤੋਂ ਤੇ ਜਾ ਕੇ ਉਹਦੇ ਬੁੱਢੇ ਨੇ ਕੀੜੇ ਨੇ ਜਦੋਂ ਗਲ 'ਚ ਪਹਿਲਾਂ ਚੱਕ ਭਰਿਆ, ਮਗਰ ਲੈਣ ਲੱਗ ਗਈ, ਕੀੜੇ ਚਾਰੇ ਚੰਬੜੇ ਤੇ ਫਿਰ ਸੱਪ ਵਿਚਾਰਾ ਐ ਐ ਲੁੱਟੀਆਂ ਮਾਰੇ ਵੀ ਹੁਣ ਮੈਨੂੰ ਛੱਡ ਦਿਓ। ਉਹ ਬੁੱਢਾ ਕੀੜਾ ਕਹਿੰਦਾ, ਹੁਣ ਦੱਸ ਤੂੰ। ਸਾਥੀਓ, ਉਹਨੂੰ ਜੀਂਦੇ ਨੂੰ ਖਾ ਗਏ। ਦੇਖੋ, ਅਸੀਂ ਮੁਕਾਬਲਾ ਨਾ ਸਾਡੇ ਕੋਲੇ ਕੋਈ ਆਰਥਿਕ ਪੱਖੋਂ ਪੈਸਾ ਹੈਗਾ, ਨਾ ਸਾਡੇ ਕੋਲੇ ਇੰਨੀ ਪੜ੍ਹਾਈ ਹੈਗੀ, ਨਾ ਕੋਈ ਵਹੀਕਲ ਹੈਗੇ ਆ, ਨਾ ਕੋਈ ਸਾਡੇ ਕੋਲੇ ਬੱਸ ਹੈਗੀ ਆ, ਲੇਕਿਨ ਸਾਡੇ ਕੋਲੇ ਇੱਕ ਦਿਮਾਗ ਹੈਗਾ। ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜਨੀ ਪੈਗੀ। ਇਹਨਾਂ ਲੋਕਾਂ ਨੂੰ ਕੀੜਿਆਂ ਵਾਂਗੂ ਚਿੰਬੜਨਾ ਪਏਗਾ, ਫਿਰ ਤੁਹਾਡੇ ਹੱਕ ਲਾਗੂ ਹੋਣਗੇ, ਨਹੀਂ ਤਾਂ ਨਹੀਂ। ਤਾਂ ਇੰਨਾ ਕਹਿੰਦੇ ਆ ਸਭ ਨੂੰ ਜੈ ਭੀਮ, ਜੈ ਭਾਰਤ। ਫਿਰ ਆਵਾਜ਼ ਕਰ ਸਕਦੀ ਆ ਤਾਂ ਕੁੜੀਆਂ ਨਾਲ ਲੱਗੀਆਂ ਹੋਈਆਂ। ਜੈ ਭੀਮ, ਜੈ ਭਾਰਤ। ਆਓ, ਸਤਿ ਸ਼੍ਰੀ ਅਕਾਲ, ਨਮਸਕਾਰ। ਆਪਾਂ ਜਿਹੜੀ ਸਟੇਟਮੈਂਟ ਬਣਾਈ ਹੋਈ ਆ ਉਹ ਅੰਦਰ ਜਮ੍ਹਾਂ ਕਰਾਣੀ ਆ। ਜਿਹਨੂੰ ਛੇਤੀ ਆ ਉਹ ਜਾ ਸਕਦਾ। ਕੁਝ ਕੁੜੀਆਂ ਦੇ ਬੱਚੇ ਖੜੇ ਹੋਣਗੇ, ਕਹਿੰਦੇ ਸਕੂਲੋਂ ਆਈਆਂ ਹੋਈਆਂ। ਜਿਹੜੇ ਬੰਦੇ ਬਾਕੀ ਆ ਗੱਲ ਸੁਣ ਕੇ ਜਾਣਗੇ, ਬਾਕੀ ਅੰਦਰ ਆਪਾਂ ਗੱਲ ਕਰਨੀ ਹੈ।